ਤਕਰੀਬਨ ਅਸੀਂ ਸਵੇਰ ਤੋਂ ਜ਼ੀਰਕਪੁਰ ਅਸੀਂ ਆਪਾਂ ਘੁੰਮ ਰਹੇ ਹਾਂ, ਨਾਲ ਸਾਡੇ ਐਮਐਲਏ ਸਾਹਿਬਾਨ ਕੁਲਜੀਤ ਰੰਧਾਵਾ ਜੀ। ਤੇ ਜੇ ਅਸੀਂ ਲੋਕਾਂ ਨਾਲ ਵੀ ਮਿਲੇ, ਲੋਕਾਂ ਨਾਲ ਵੀ ਗੱਲਬਾਤ ਕੀਤੀ ਤੇ ਗਰਾਊਂਡ ਤੇ ਵੀ ਅਸੀਂ ਉਤਰੇ ਆਪਾਂ, ਤੇ ਜੋ ਸਾਨੂੰ ਲੱਗਿਆ ਕਿ ਵਾਕਈ ਸਮੇਂ ਦੇ ਅਨੁਸਾਰ ਮੁਤਾਬਕ, ਅੱਜ ਦੀ ਤਰੀਕ ਦੇ ਮੁਤਾਬਕ ਕਿ ਜਿਸ ਤਰ੍ਹਾਂ ਆਬਾਦੀ ਵੱਧ ਰਹੀ ਆ ਡੇਰਾਬੱਸੀ ਦੇ ਜ਼ੀਰਕਪੁਰ ਦੀ, ਤੇ ਜਿੱਥੇ ਇੱਥੇ ਹੁਣ ਕਮੇਟੀਆਂ ਹੈਗੀਆਂ, ਮੇਰੀ ਤਜਵੀਜ਼ ਆ, ਐਮਐਲਏ ਸਾਹਿਬ ਵੱਲੋਂ ਵੀ ਤਜਵੀਜ਼ ਆਈ ਹੈ, ਇੱਕ ਪ੍ਰਪੋਜ਼ਲ ਹੈਗਾ ਕਿ ਅਸੀਂ ਇਹਨਾਂ ਕਮੇਟੀਆਂ ਨੂੰ ਅਸੀਂ ਆਪਾਂ ਕਾਰਪੋਰੇਸ਼ਨ 'ਚ ਅਸੀਂ ਆਪਾਂ ਕਨਵਰਟ ਕਰ ਦਈਏ, ਤੇ ਉਹਦਾ ਮੈਂ ਕਹੂੰਗਾ ਕਿ ਉਹਦਾ ਕਾਫੀ ਫਾਇਦਾ ਹੋਊਗਾ, ਲੋਕਾਂ ਨੂੰ ਵੀ ਫਾਇਦਾ ਹੋਊਗਾ, ਐਮਐਲਏ ਸਾਹਿਬਾਨ ਨੂੰ ਵੀ ਫਾਇਦਾ ਹੋਊਗਾ ਤੇ ਇਸ ਏਰੀਆ ਨੂੰ ਵੀ ਫਾਇਦਾ ਹੋਊਗਾ ਕਿ ਉਹਨਾਂ ਜਿਹੜੀ ਹੈਗੀ ਆ ਪ੍ਰੋਬਲਮ ਸਾਰੀਆਂ ਅੱਜ ਦੀ ਤਰੀਕ 'ਚ ਅਸੀਂ ਦੇਖਿਆ ਕਿਤੇ ਸਫਾਈ ਨਹੀਂ ਹੋ ਰਹੀ, ਕਿਤੇ ਪਾਣੀ ਦੀ ਪ੍ਰੋਬਲਮ ਆ, ਕਿਤੇ ਕੋਈ ਸੀਵਰ ਦੀ ਪ੍ਰੋਬਲਮ ਆ, ਕਿਤੇ ਸੜਕਾਂ ਗਲੀਆਂ ਦੀ ਪ੍ਰੋਬਲਮ ਆ। ਤੇ ਮੈਂ ਇਹੀ ਐਮਐਲਏ ਸਾਹਿਬ ਨੂੰ ਕਿਹਾ ਕਿ ਤੁਸੀਂ ਪ੍ਰਪੋਜ਼ਲ ਤਿਆਰ ਕਰੋ, ਤੁਸੀਂ ਮਤੇ ਪਵਾਓ ਤੇ ਅਸੀਂ ਹੈੱਡਕੁਆਟਰ ਦੇ ਲੈਵਲ ਤੇ ਜਿੰਨਾ ਵੀ ਜਲਦੀ ਹੋ ਸਕੇ ਅਸੀਂ ਆਪਾਂ ਇਹਨਾਂ ਨੂੰ ਕਾਰਪੋਰੇਸ਼ਨ ਆਪਾਂ ਕਨਵਰਟ ਕਰਨ ਦੀ ਆਪਾਂ ਅੱਗੇ ਆਪਾਂ ਉਹਦੇ ਵੱਲ ਵਧਾਂਗੇ ਜੀ ਆਪਾਂ। ਜੀ ਐਮਐਲਏ ਸਾਹਿਬ ਤੁਸੀਂ।
ਬਿਲਕੁਲ ਠੀਕ ਹੈ।
ਜੀ।
ਮੈਂ ਧੰਨਵਾਦ ਕਰਦਾ ਆਪਣੇ ਮੁੱਖ ਮੰਤਰੀ ਸਾਹਿਬ ਦਾ ਤੇ ਆਪਣੇ ਮੰਤਰੀ ਸਾਹਿਬ ਦਾ ਕਿ ਚਿਰਾਂ ਤੋਂ ਲਟਕਦੀ ਹੋਈ ਮੰਗ ਜਿਹੜੀ ਕਾਰਪੋਰੇਸ਼ਨ ਦੀ, ਅੱਜ ਇਹਨਾਂ ਨੇ ਹਾਮੀ ਭਰੀ ਹੈ। ਮੈਨੂੰ ਆਸ ਹੈ ਕਿ ਉਹਨੂੰ ਅੱਜ ਬੂਰ ਪੈਣਗੇ ਔਰ ਮੈਂ ਡੇਰਾਬੱਸੀ ਹਲਕੇ ਦੇ ਸਾਰੇ ਲੋਕਾਂ ਵੱਲੋਂ, ਜ਼ੀਰਕਪੁਰ ਦੇ ਨਿਵਾਸੀਆਂ ਵੱਲੋਂ ਮੰਤਰੀ ਸਾਹਿਬ ਦਾ, ਮੁੱਖ ਮੰਤਰੀ ਸਾਹਿਬ ਦਾ ਦਿਲੀ ਤੌਰ ਤੇ ਧੰਨਵਾਦ ਕਰਦਾ।
ਜੀ।